ਮੈਨੂੰ ਨਹੀਂ ਪਤਾ ਲੱਗਾ ਮੈਂ ਆਇਆ।
ਹਾਏ, ਹਾਂ, ਵੇਖਿਆ ਕਿੰਨਾ ਪਰਫਿਊਮ ਪਾ ਗਈ। ਮਾਮੀ ਦਾ ਡੋਲ ਤਾਂ ਨਹੀਂ ਆਈਆਂ?
ਡੋਲ ਤਾਂ ਨਹੀਂ ਆਈ। ਉਹ ਮੈਂ ਆਪਦੇ ਹੀ ਆਈ ਆਈ ਕਰੀ ਗਈ।
ਹਾਏ, ਵੇਖਿਆ।
ਇੱਕੋ ਮਿੱਕੀਆਂ ਮੋਟੀਆਂ ਆ ਮੋਟੀਆਂ।
ਹੈ ਭਾਊ, ਜਿਹੜੇ ਸ਼ਹਿਰੋਂ ਆਇਆ ਨਾ ਉੱਥੇ ਲੈ ਜਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿੰਨਾ ਪਰਫਿਊਮ ਪਾਇਆ?
ਮੈਨੂੰ ਨਹੀਂ ਪਤਾ ਲੱਗਾ ਮੈਂ ਆਇਆ।
ਹਾਏ, ਹਾਂ, ਵੇਖਿਆ ਕਿੰਨਾ ਪਰਫਿਊਮ ਪਾ ਗਈ।
ਮੈਨੂੰ ਨਹੀਂ ਪਤਾ ਸੀ। ਉਹ ਉਹਦਾ ਉਹ ਕਿਹੜਾ ਹੈਗਾ ਸੀ, ਮੈਂ ਲੱਗਾ ਨਹੀਂ ਨਿਕਲਦਾ ਹਾਲੀ।
ਮਾਮੀ ਨੂੰ ਪਤਾ ਲੱਗ ਗਿਆ ਵੀ ਮਾਮੀ ਦਾ ਡੋਲ ਤਾਂ ਨਹੀਂ ਆਈਆਂ?
ਡੋਲ ਤਾਂ ਨਹੀਂ ਆਈ। ਉਹ ਮੈਂ ਆਪਦੇ ਹੀ ਆਈ ਆਈ ਕਰੀ ਗਈ।
ਹਾਏ, ਭੋਰਾ ਭੋਰਾ ਜਾਣੀਆਂ ਤੇ ਹੁਣੇ ਹੀ ਪਰਫਿਊਮਾਂ ਪਾਉਂਦੀਆਂ।
ਨਹੀਂ, ਮੈਂ
ਤੇਰੀ ਮੰਮੀ ਕਿੱਥੇ ਆ?
ਹਾਂ।
ਗੱਲਾਂ ਪੜਦੇ ਚੱਲ ਫੇਰ ਇਹਦੀਆਂ।
ਨਾ Prabh.
ਲੈ ਲੈ ਲੈ, ਇਹਨੂੰ ਪਿਆਰ ਆਇਆ ਹੁਣ।
ਮਾਂ ਤੇ ਪਿਆਰ ਤੇ ਸਦਾ ਹੀ ਆਉਂਦਾ। ਕਿਹਦੇ ਕਿਹਨੂੰ ਪਿਆਰ ਕਰਦਾ Prabh ਨੂਰ? ਹਾਂ, ਮਾਮੇ ਨੂੰ ਕਹਿ ਮੈਂ ਮਾਮਾ ਤੇਰੇ ਵਰਗੇ ਦਬੋ ਜੇ ਤੇਰੇ ਵਰਗੇ ਵੀ ਫਿਰ ਮੈਂ ਤਾਂ ਆਪਣੀ ਮੰਮਾ ਨੂੰ ਪਿਆਰ ਕਰਦਾ ਨਾ। ਹੂੰ, ਤੁਸੀਂ ਵੇਖਿਆ?
ਇੱਕੋ ਮਿੱਕੀਆਂ ਮੋਟੀਆਂ ਆ ਮੋਟੀਆਂ।
ਮੋਟੇ ਲੋਕ ਹੀ ਹੈਲਥੀ ਰਹਿੰਦੇ ਆ ਜੀ, ਪਤਲੇ ਲੋਕ ਤਾਂ ਉੱਥੇ ਹੀ ਆਏ ਸੁੰਗੜ ਜਾਂਦੇ। ਜਿਵੇਂ ਤੁਸੀਂ ਤਾਂ ਮੋਟੇ ਨਹੀਂ ਨਾ।
ਪਤਲਾ।
ਹਾਂ, ਦਸਾਂ ਲੋਕਾਂ ਜਿੰਨਾ ਢਿੱਡ ਆ ਤੁਹਾਡਾ।
ਮਾਮੂ ਢਿੱਡ।
ਮੋਟੇ ਤੇ ਤੇਰੀ ਮੰਮੀ ਮੋਟੇ।
ਪਤਲੇ ਹੋ ਜਾਣਗੇ, ਤੁਸੀਂ ਸਾਨੂੰ ਮੋਟੇ ਹੋ ਕੇ ਵਿਖਾਓ।
ਖਿੱਚ ਲੈ ਢਿੱਡ।
ਰਾਜੇ ਦਾ ਫੋਰ ਬਾਈ ਫੋਰ ਕੱਢਣ ਆਇਆ ਆਪ ਤੋਂ ਵੱਡੇ ਨੂੰ। ਇਹ ਟੂ ਵੀਲਰ ਰਾਜੇ ਜਦੋਂ ਖੁੱਭ ਗਿਆ ਤਾਂ ਸਮਝੋ ਖੁੱਭ ਗਿਆ ਇੱਕ ਵਾਰੀ ਵਾਸਤੇ। ਫਿਰ ਹੁਣ ਇਹਨੂੰ ਬਾਹਰ ਕੱਢਣਾ ਟੂ ਵੀਲ ਦਾ ਬਹੁਤ ਔਖਾ ਹੋ ਜਾਂਦਾ ਕਈ ਕਈ ਵਾਰ। ਕਿਉਂ ਵੱਟਾਂ ਦੇ ਉੱਪਰ ਪਾਣੀ ਟਪਾਇਆ ਹੋਇਆ, ਇੰਨਾ ਪਾਣੀ ਛੱਡਿਆ। ਮੌਸਮ ਬੜਾ ਘੈਂਟ ਅੱਜ। ਆਹ ਭਾ ਨੇ ਫਸਾਇਆ ਟਰੈਕਟਰ, ਸਨੋਵਰ ਜੀ ਦੇ ਡੈਡੀ ਜੀ ਨੇ, ਇਹਨਾਂ ਨੇ ਫਸਾਇਆ ਟਰੈਕਟਰ। ਇਹ ਟਰੈਕਟਰ ਵੈਰੀ ਪਾਵਰਫੁਲ ਆ ਜਾਂਦਾ ਜੀ ਕੱਢ ਕੇ। ਗਿਆਨੀ ਲਫਾਫਾ ਕੱਢ ਦੇ।
ਆ ਤਰਪਾਲ ਫਸੀ ਪਈ ਥੱਲੇ।
ਉਦੋਂ ਕਹਿੰਦਾ ਸੀ ਨਾ, ਮੈਂ ਜਿਵੇਂ ਬਣਾਇਆ ਸੀ ਤਾਂ ਜਦੋਂ ਜ਼ਿਆਦਾ ਕਲੱਚ।
ਨਹੀਂ ਨਹੀਂ, ਜ਼ੋਰ ਲਵਾਉਂਦੇ ਨਹੀਂ। ਚੱਲ ਵੇਖ।
ਕੋਈ ਨਹੀਂ, ਆਪਾਂ ਕਿਰਾਏ ਤੇ ਹਾਥੀ ਲੈ ਕੇ ਦੇਵਾਂਗੇ ਜਿੰਨਾ ਚਿਰ ਠੀਕ ਨਹੀਂ ਹੁੰਦਾ ਇਹ ਫਿਰ।
ਮੁੜ ਕੇ ਫਿਰ ਕਰਾ ਕੇ ਦਿਓ ਜੇ ਠੀਕ ਉਹਨਾਂ।
ਉਹ ਗਏ ਸੀ, ਕਹਿੰਦੇ ਟਰਾਲੀਆਂ 'ਚ ਪੂਰਾ ਨਹੀਂ ਆਇਆ, ਹਾਥੀ 'ਚ ਪੂਰਾ ਕਰ ਲਈਏ।
ਨਹੀਂ ਆਈ ਨਾ ਪਰਾਲੀ। ਹੈ ਭਾਊ, ਜਿਹੜੇ ਸ਼ਹਿਰੋਂ ਆਇਆ ਨਾ ਉੱਥੇ ਲੈ ਜਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।